ਦਰਦ ਭਰੀ ਕਹਾਣੀ। ਮੈਂ ਦੁਬਈ ਤੋਂ ਛੁੱਟੀ 'ਤੇ ਆਇਆ ਤਾਂ ਕੜਕਦੀ ਠੰਡ ਵਿੱਚ ਘਰ ਵਾਲੇ ਹੀਟਰ ਦੇ ਮਜ਼ੇ ਲੈਂਦੇ ਹੋਏ ਸੌਂ ਰਹੇ ਹੁੰਦੇ ਤੇ ਮੇਰੀ ਪਤਨੀ ਇੰਨੀ ਠੰਡ ਵਿੱਚ ਸਭ ਦੇ ਕੱਪੜੇ ਧੋ ਰਹੀ ਹੁੰਦੀ ਤੇ ਉਹਨਾਂ ਦੇ ਲਈ ਖਾਣਾ ਬਣਾਉਂਦੀ। ਇਹ ਸਭ ਦੇਖ ਕੇ ਮੈਂ ਮਾਂ ਨੂੰ ਕਿਹਾ ਕਿ ਬਾਕੀ ਲੋਕਾਂ ਨੂੰ ਕਹੋ ਕਿ ਆਪਣੇ-ਆਪਣੇ ਕੰਮ ਖੁਦ ਕਰਿਆ ਕਰਨ, ਤਾਂ ਮਾਂ ਨੇ ਭੁਚਾਲ ਲੈ ਆਂਦਾ ਕਿ ਅਸੀਂ ਹੁਣ ਤੇਰੇ 'ਤੇ ਬੋਝ ਬਣ ਗਏ ਹਾਂ, ਤਾਂ ਸਾਨੂੰ ਘਰ ਵਿੱਚੋਂ ਕੱਢ ਦੇ। ਅਗਲੀ ਸੁਬਹ ਨਾਸ਼ਤਾ ਦਿੰਦੇ ਸਮੇਂ ਸਰਦੀ ਦੀ ਵਜ੍ਹਾ ਨਾਲ ਪਤਨੀ ਦੇ ਹੱਥ ਵਿੱਚੋਂ ਟਰੇ ਡਿੱਗ ਗਈ। ਤਾਂ ਮਾਂ ਨੇ ਗਾਲ੍ਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਮੈਂ ਕਮਰੇ ਵਿੱਚੋਂ ਬਾਹਰ ਆਇਆ ਤੇ ਪਤਨੀ ਦਾ ਹੱਥ ਫੜ ਕੇ, "ਮਾਂ, ਇਹ ਗਿਫਟ ਮੈਂ ਤੁਹਾਡੇ ਲਈ ਲਿਆਇਆ ਹਾਂ, ਦੀਦੀ ਤੁਹਾਡੇ ਲਈ ਹੈ, ਵੀਰੇ ਇਹ ਤੁਹਾਡੇ ਲਈ ਹੈ।" ਮੈਂ ਇੱਕ-ਇੱਕ ਕਰਕੇ ਸਭ ਨੂੰ ਗਿਫਟ ਦਿੰਦਾ ਜਾ ਰਿਹਾ ਸੀ। 5 ਸਾਲ ਬਾਅਦ ਦੁਬਈ ਵਿੱਚੋਂ ਵਾਪਸ ਆਇਆ ਸੀ ਤੇ ਸਭ ਦੇ ਲਈ ਬਹੁਤ ਸਾਰੀ ਸ਼ਾਪਿੰਗ ਕਰਕੇ ਆਇਆ ਸੀ। ਮਾਂ ਦੇ ਲਈ ਸੋਨੇ ਦੇ ਕੜੇ ਲਿਆਇਆ ਸੀ, ਦੀਦੀ ਦੇ ਲਈ ਸੋਨੇ ਦੇ ਝੁਮਕੇ ਤੇ ਉਹਨਾਂ ਦੇ ਬੇਟੇ ਲਈ ਖੂਬਸੂਰਤ ਇੰਪੋਰਟਡ ਖਿਡੌਣਾ ਕਾਰ ਲੈ ਕੇ ਆਇਆ ਸੀ। ਭਰਾ ਭਰਜਾਈ ਦੇ ਲਈ ਵੀ ਸੋਨੇ ਦੀਆਂ ਮੁੰਦਰੀਆਂ ਤੇ ਉਹਨਾਂ ਦੇ ਬੱਚਿਆਂ ਦੇ ਖਿਡੌਣੇ ਤੇ ਚਾਕਲੇਟ ਲੈ ਕੇ ਆਇਆ ਸੀ। ਸਭ ਲੋਕ ਆਪਣੇ-ਆਪਣੇ ਗਿਫਟ ਲੈ ਕੇ ਬਹੁਤ ਖੁਸ਼ ਹੋਏ ਸੀ। ਜਦੋਂ ਮੇਰੀ ਨਜ਼ਰ ਸੋਨੇ ਦੇ ਸੈੱਟ 'ਤੇ ਪਈ ਤਾਂ ਉਹ ਮੈਂ ਆਪਣੀ ਪਤਨੀ ਦੇ ਲਈ ਗਿਫਟ ਦੇ ਤੌਰ 'ਤੇ ਲੈ ਕੇ ਆਇਆ ਸੀ। ਉਸ ਦੇ ਲਈ ਸਭ ਤੋਂ ਜ਼ਿਆਦਾ ਗਿਫਟ ਲਏ ਸੀ। ਸੋਨੇ ਦਾ ਸੈੱਟ ਲਿਆ ਸੀ, ਕੜੇ ਬਣਵਾਏ ਸੀ, ਮੁੰਦਰੀ ਬਣਵਾਈ ਸੀ, ਪਰਫਿਊਮ ਲਿਆ ਸੀ, ਕੱਪੜੇ ਤੇ ਕੁਝ ਬ੍ਰਾਂਡਿਡ ਲੋਸ਼ਨ ਤੇ ਕਰੀਮਾਂ ਵਗੈਰਾ ਵੀ ਲਈਆਂ ਸਨ। ਮੇਰੀ ਪਤਨੀ ਬਹੁਤ ਸੋਹਣੀ ਸੀ। ਮੈਂ ਚਾਹੁੰਦਾ ਸੀ ਕਿ ਇਹ ਚੀਜ਼ਾਂ ਵਰਤਣ ਤੋਂ ਬਾਅਦ ਉਸ ਦੀ ਸੁੰਦਰਤਾ ਵਿੱਚ ਹੋਰ ਵੀ ਨਿਖਾਰ ਆ ਜਾਵੇ। ਮੈਂ ਜਿੰਨੇ ਦਿਨ ਉਸ ਦੇ ਕੋਲ ਆਵਾਂ, ਉਸ ਤੋਂ ਖੁਸ਼ਬੂ ਆਉਂਦੀ ਰਹੇ। ਮਾਂ, ਮਨਦੀਪ ਕਿੱਥੇ ਹੈ? ਕਦੋਂ ਤੋਂ ਦੇਖ ਰਿਹਾ ਹਾਂ, ਪਰ ਉਹ ਨਜ਼ਰ ਨਹੀਂ ਆ ਰਹੀ। ਆਖਿਰਕਾਰ ਮੈਂ ਮਾਂ ਨੂੰ ਪੁੱਛ ਹੀ ਲਿਆ। ਉਸ ਨੇ ਕਿਹਾ, "ਉਹ ਪਿਛਲੇ ਵਿਹੜੇ ਵਿੱਚ ਕੱਪੜੇ ਧੋ ਰਹੀ ਹੈ। ਪਤਾ ਨਹੀਂ ਪੂਰੇ ਧੋਤੇ ਗਏ ਜਾਂ ਨਹੀਂ। ਇੱਕ ਤਾਂ ਸੁਸਤ ਬਹੁਤ ਹੈ ਤੇਰੀ ਪਤਨੀ। ਸੁਬਹ ਤੋਂ ਲੱਗੀ ਹੋਈ ਹੈ, ਪਰ ਅਜੇ ਤੱਕ ਕੱਪੜੇ ਨਹੀਂ ਧੋਤੇ।" ਮਾਂ, ਕੜਕਦੀ ਠੰਡ ਹੈ ਤੇ ਤੁਸੀਂ ਉਸ ਨੂੰ ਕੱਪੜੇ ਧੋਣ ਲਈ ਲਾਇਆ ਹੋਇਆ ਹੈ। ਕੋਈ ਕੰਮ ਵਾਲੀ ਰੱਖ ਲੈਂਦੇ ਜਾਂ ਆਟੋਮੈਟਿਕ ਵਾਸ਼ਿੰਗ ਮਸ਼ੀਨ ਲੈ ਕੇ ਦੇ ਦਿੰਦੇ, ਉਸ ਨਾਲ ਕੱਪੜੇ ਧੋ ਲੈਂਦੀ। ਇੰਨੇ ਕੱਪੜੇ ਸੀ ਕਿ ਧੋਣ ਵਿੱਚ ਇੰਨੀ ਦੇਰ ਹੋ ਗਈ? ਬੇਟਾ, ਅਸਲ ਵਿੱਚ ਸਾਡੇ ਸਾਰਿਆਂ ਦੇ ਕੱਪੜੇ ਧੋਂਦੀ ਐ, ਇਸ ਵਜ੍ਹਾ ਨਾਲ ਦੇਰ ਹੋ ਗਈ। ਮੈਂ ਹੈਰਾਨ ਹੋ ਕੇ ਮਾਂ ਵੱਲ ਦੇਖਿਆ। ਉਹ ਸਭ ਦੇ ਕੱਪੜੇ ਕਿਉਂ ਧੋ ਰਹੀ ਸੀ? ਹੱਦ ਤੋਂ ਜ਼ਿਆਦਾ ਠੰਡ ਸੀ। ਸਭ ਘਰ ਵਾਲੇ ਹੀਟਰ ਵਾਲੇ ਕਮਰੇ ਵਿੱਚ ਵੀ ਕੰਬਲ ਵਿੱਚ ਸੁੰਗੜ ਕੇ ਬੈਠੇ ਹੋਏ ਸੀ।
ਡਰਾਈ ਫਰੂਟ ਤੇ ਮੂੰਗਫਲੀ ਦੇ ਮਜ਼ੇ ਲੈ ਰਹੇ ਸੀ, ਗੱਲਾਂ ਹੋ ਰਹੀਆਂ ਸੀ ਤੇ ਮੇਰੀ ਪਤਨੀ ਬਾਹਰ ਕੱਪੜੇ ਧੋ ਰਹੀ ਸੀ। ਮੈਨੂੰ 3 ਤੋਂ 4 ਘੰਟੇ ਹੋ ਗਏ ਸੀ ਘਰ ਆਏ, ਮੇਰੀ ਨਜ਼ਰ ਤੱਕ ਨਹੀਂ ਆਈ, ਇੱਥੋਂ ਤੱਕ ਕਿ ਮਿਲਣ ਵੀ ਨਹੀਂ ਆਈ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਨੂੰ ਮੇਰੇ ਆਉਣ ਦਾ ਪਤਾ ਹੀ ਨਾ ਹੋਵੇ। ਮਾਂ, ਕੀ ਮਨਦੀਪ ਨੂੰ ਪਤਾ ਹੈ ਕਿ ਮੈਂ ਆਇਆ ਹਾਂ? ਮੇਰੀ ਗੱਲ ਸੁਣ ਕੇ ਮਾਂ ਗੜਬੜਾ ਗਈ ਤੇ ਕਹਿਣ ਲੱਗੀ, ਹਾਂ, ਪਤਾ ਹੀ ਹੋਵੇਗਾ, ਤੂੰ ਦੱਸਿਆ ਨਹੀਂ ਉਸ ਨੂੰ? ਮੈਂ ਕਿਹਾ, ਨਹੀਂ ਮਾਂ, ਮੇਰਾ ਤਾਂ ਡੇਢ ਮਹੀਨੇ ਤੋਂ ਉਸ ਨਾਲ ਗੱਲ ਤੱਕ ਨਹੀਂ ਹੋਈ। ਯਾਦ ਹੈ ਤੁਸੀਂ ਹੀ ਆਖਰੀ ਵਾਰ ਗੱਲ ਕਰਵਾਈ ਸੀ, ਉਸ ਤੋਂ ਬਾਅਦ ਕਿੱਥੇ ਤੁਸੀਂ ਗੱਲ ਕਰਵਾਉਂਦੇ ਸੀ, ਕਹਿੰਦੇ ਸੀ ਕਿ ਆਪਣੇ ਪੇਕੇ ਗਈ ਹੋਈ ਹੈ ਜਾਂ ਕਿਸੇ ਗੁਆਂਢੀ ਦੇ ਘਰ ਦਾ ਕਹਿ ਦਿੰਦੇ ਸੀ। ਮੇਰੀ ਗੱਲ ਸੁਣ ਕੇ ਮਾਂ ਦਾ ਰੰਗ ਉੱਡ ਗਿਆ, ਪਰ ਉਹਨਾਂ ਨੇ ਖੁਦ 'ਤੇ ਕਾਬੂ ਪਾਉਂਦੇ ਹੋਏ ਕਿਹਾ, ਕਿਹੋ ਜਿਹੀ ਪਤਨੀ ਹੈ ਜਿਸ ਨੂੰ ਪਤੀ ਦੇ ਆਉਣ ਦੀ ਖ਼ਬਰ ਤੱਕ ਨਹੀਂ ਹੋਈ। ਅਸੀਂ ਹੁੰਦੇ ਸੀ, ਤੇਰੇ ਪਾਪਾ ਜੀ ਬਾਹਰ ਖੜ੍ਹੇ ਹੁੰਦੇ ਸੀ, ਸਾਨੂੰ ਪਤਾ ਲੱਗ ਜਾਂਦਾ ਸੀ ਕਿ ਉਹ ਆਏ ਹੋਏ ਨੇ, ਜਾਂ ਸੁਮਨ ਤੋਂ ਜਾ ਕੇ ਦੇਖ ਉਸ ਨੇ ਕੱਪੜੇ ਧੋਤੇ ਹਨ ਜਾਂ ਨਹੀਂ, ਉਸ ਨੂੰ ਦੱਸ ਕਿ ਤੇਰਾ ਪਤੀ ਆਇਆ ਹੋਇਆ ਹੈ। ਮਾਂ ਨੇ ਮੈਨੂੰ ਜਵਾਬ ਦਿੱਤਾ। ਇਸ ਤੋਂ ਬਾਅਦ ਭਾਬੀ ਜੋ ਸਾਹਮਣੇ ਬੈਠੀ ਹੋਈ ਸੀ, ਉਹ ਹਾਂ ਵਿੱਚ ਸਿਰ ਹਿਲਾਉਂਦੇ ਹੋਏ ਆਪਣਾ ਸਮਾਨ ਚੱਕ ਕੇ ਚਲੀ ਗਈ। ਮੈਂ ਆਪਣੇ ਕਮਰੇ ਵਿੱਚ ਚਲਾ ਗਿਆ। ਥੋੜ੍ਹੀ ਦੇਰ ਬਾਅਦ ਮਨਦੀਪ ਵੀ ਕਮਰੇ ਵਿੱਚ ਆ ਗਈ। ਮੈਨੂੰ ਦੇਖ ਕੇ ਮੈਨੂੰ ਚੁੰਬੜ ਗਈ ਤੇ ਅੱਖਾਂ ਵਿੱਚ ਹੰਝੂ ਆ ਗਏ। ਕਹਿਣ ਲੱਗੀ, ਤੁਸੀਂ ਆਏ ਹੋ, ਆਉਣ ਤੋਂ ਪਹਿਲਾਂ ਦੱਸਿਆ ਤੱਕ ਨਹੀਂ। ਦੱਸ ਦਿੰਦੇ ਤਾਂ ਮੈਂ ਕੁਝ ਤਿਆਰੀ ਕਰ ਲੈਂਦੀ, ਤੁਹਾਡੀ ਪਸੰਦ ਦਾ ਖਾਣਾ ਬਣਾ ਲੈਂਦੀ ਜਾਂ ਕਮ ਸੇ ਕਮ ਆਪਣੀ ਹਾਲਤ ਹੀ ਠੀਕ ਕਰ ਲੈਂਦੀ। ਉਹ ਰੋ ਰਹੀ ਸੀ ਤੇ ਨਾਲ ਹੀ ਸ਼ਿਕਾਇਤ ਕਰ ਰਹੀ ਸੀ। ਮੈਂ ਮਾਂ ਦੀ ਗੱਲ ਉਸ ਨੂੰ ਦੱਸ ਕੇ ਉਸ ਦਾ ਦਿਲ ਬੁਰਾ ਕਰਨ ਦੀ ਬਜਾਏ ਇਹ ਠੀਕ ਸਮਝਿਆ ਕਿ ਮੈਂ ਇਸ ਤੋਂ ਚੰਗਾ ਤਾਂ ਝੂਠ ਹੀ ਕਹਿ ਦੇਵਾਂ। ਮੈਂ ਕਿਹਾ, ਮੈਂ ਤੈਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਜੇ ਤੈਨੂੰ ਦੱਸ ਕੇ ਆਉਂਦਾ ਤਾਂ ਤੇਰਾ ਇਹ ਚਿਹਰੇ 'ਤੇ ਇਹ ਅਨੋਖੀ ਖੁਸ਼ੀ ਕਿਵੇਂ ਦੇਖਦਾ? ਤੂੰ ਕਦੇ ਹੱਸ ਰਹੀ ਹੈਂ, ਕਦੇ ਰੋ ਰਹੀ ਹੈਂ, ਕਸਮ ਨਾਲ ਬਹੁਤ ਹੀ ਚੰਗੀ ਲੱਗ ਰਹੀ ਹੈਂ। ਮੇਰੀ ਗੱਲ ਸੁਣ ਕੇ ਰੋਂਦੇ-ਰੋਂਦੇ ਉਸ ਨੇ ਆਪਣੇ ਹੰਝੂ ਸਾਫ਼ ਕੀਤੇ ਤੇ ਇੱਕ ਵਾਰ ਫਿਰ ਮੇਰੇ ਗਲੇ ਲੱਗ ਗਈ। ਕਹਿਣ ਲੱਗੀ, ਮੈਂ ਤੁਹਾਨੂੰ ਬਹੁਤ ਯਾਦ ਕੀਤਾ। ਇਸ ਤਰ੍ਹਾਂ ਪਿਆਰ ਮੁਹੱਬਤ ਦੀਆਂ ਗੱਲਾਂ ਕਰਦੇ ਹੋਏ ਸ਼ਾਮ ਹੋ ਗਈ ਸੀ। ਉਦੋਂ ਹੀ ਦਰਵਾਜ਼ੇ 'ਤੇ ਖੜਕਾ ਹੋਇਆ। ਅਸੀਂ ਸਿੱਧੇ ਹੋ ਕੇ ਬੈਠੇ ਤਾਂ ਮਾਂ ਕਮਰੇ ਵਿੱਚ ਆਈ ਤੇ ਕਹਿਣ ਲੱਗੀ, ਮਨਦੀਪ, ਖਾਣਾ ਬਣਾ ਲੈ ਉੱਠ ਕੇ, ਦੇਖ ਨਹੀਂ ਰਹੀ ਕਿੰਨੀ ਰਾਤ ਹੋ ਗਈ ਹੈ। ਸਭ ਲੋਕ ਬਾਹਰ ਬੈਠੇ ਇੰਤਜ਼ਾਰ ਕਰ ਰਹੇ ਨੇ, ਇਹ ਖਾਣਾ ਕਦੋਂ ਮਿਲੇਗਾ ਤੇ ਇੱਥੇ ਖਾਣਾ ਬਣਨਾ ਹੀ ਸ਼ੁਰੂ ਨਹੀਂ ਹੋਇਆ। ਮੈਨੂੰ ਤਾਂ ਲੱਗਿਆ ਸੀ ਕਿ ਤੂੰ ਰਸੋਈ ਵਿੱਚ ਹੋਵੇਂਗੀ ਤੇ ਖਾਣਾ ਬਣ ਚੁੱਕਿਆ ਹੋਏਗਾ। ਮਨਦੀਪ। ਮਨਦੀਪ ਇੱਕਦਮ ਹੜਬੜਾ ਗਈ, ਕਹਿਣ ਲੱਗੀ, ਹਾਂਜੀ ਹਾਂਜੀ ਮੰਮੀ ਜੀ, ਹੁਣੇ ਉੱਠ ਕੇ ਬਣਾਉਂਦੀ ਹਾਂ।
ਮਨਿੰਦਰ ਆਏ ਹੋਏ ਸੀ ਤਾਂ ਇਹਨਾਂ ਦੇ ਨਾਲ ਬੈਠੀ ਸੀ। ਸਮਾਂ ਗੁਜ਼ਰਨ ਦਾ ਪਤਾ ਹੀ ਨਹੀਂ ਲੱਗਿਆ। ਮਾਂ ਨੇ ਸਖ਼ਤ ਲਹਿਜੇ ਵਿੱਚ ਉਸਦੇ ਵੱਲ ਦੇਖਿਆ, ਪਰ ਮੈਨੂੰ ਦੇਖਦੇ ਵੇਖ ਕੇ ਫਿਰ ਆਪਣੇ ਚਿਹਰੇ 'ਤੇ ਐਕਸਪ੍ਰੈਸ਼ਨ ਠੀਕ ਕਰ ਲਏ। ਮਨਿੰਦਰ, ਮੈਂ ਖਾਣਾ ਬਣਾ ਲਵਾਂਗੀ, ਜਲਦੀ ਬਣਾ ਲਵਾਂਗੀ, ਫਿਰ ਆਪਾਂ ਦੁਬਾਰਾ ਗੱਲਾਂ ਕਰਾਂਗੇ। ਮਾਂ ਨੇ ਫਿਰ ਤੋਂ ਉਸਨੂੰ ਘੂਰਿਆ ਤਾਂ ਉਹ ਜਲਦੀ ਕਮਰੇ ਤੋਂ ਬਾਹਰ ਚਲੀ ਗਈ ਤੇ ਰਸੋਈ ਵਿੱਚ ਜਾ ਕੇ ਖਾਣਾ ਬਣਾਉਣ ਲੱਗੀ। ਮੈਂ ਵੀ ਉੱਠ ਕੇ ਬਾਹਰ ਵਿਹੜੇ ਵਿੱਚ ਆ ਗਿਆ। ਸਭ ਲੋਕ ਉੱਥੇ ਬੈਠੇ ਹੋਏ ਸੀ। ਵਿੱਚ ਹੀਟਰ ਲੱਗਿਆ ਹੋਇਆ ਸੀ ਤੇ ਗੱਲਾਂ ਵਿੱਚ ਬਿਜ਼ੀ ਸੀ। ਸਭ ਨੇ ਮੈਨੂੰ ਵੀ ਆਪਣੇ ਕੋਲ ਬਿਠਾ ਲਿਆ। ਮੈਂ ਇੱਥੇ ਇੱਕ ਗੱਲ ਬਹੁਤ ਜ਼ਿਆਦਾ ਨੋਟਿਸ ਕੀਤੀ ਸੀ। ਦੀਦੀ, ਦੋਨੇ ਭਾਬੀਆਂ, ਮੰਮੀ ਸਭ ਲੋਕ ਫ੍ਰੀ ਬੈਠੇ ਹੋਏ ਸੀ, ਜਦ ਕਿ ਮਨਦੀਪ ਇਕੱਲੀ ਰਸੋਈ ਵਿੱਚ ਲੱਗੀ ਹੋਈ ਸੀ ਤੇ ਉੱਥੇ ਕੋਈ ਨੌਕਰਾਣੀ ਵੀ ਨਜ਼ਰ ਨਹੀਂ ਆ ਰਹੀ ਸੀ। ਮੁਹੰਮਦਦੀਪ ਇਕੱਲੀ ਖਾਣਾ ਬਣਾ ਰਹੀ ਸੀ। ਭਾਬੀ, ਦੀਦੀ, ਤੁਸੀਂ ਦੋਨਾਂ ਵਿੱਚੋਂ ਕੋਈ ਵੀ ਉੱਠ ਕੇ ਉਸ ਦੀ ਹੈਲਪ ਕਰ ਦਿਓ ਤਾਂ ਕਿ ਖਾਣਾ ਜਲਦੀ ਬਣ ਜਾਏ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਮੈਂ ਇਹ ਸਵਾਲ ਕਰਨ ਦੀ ਬਜਾਏ ਕਿ ਉਹ ਇਕੱਲੀ ਖਾਣਾ ਕਿਉਂ ਬਣਾ ਰਹੀ ਹੈ, ਮਨਦੀਪ ਦੀ ਮੁਸ਼ਕਲ ਆਸਾਨ ਕੀਤੀ ਸੀ ਤਾਂ ਕਿ ਉਸ ਦੀ ਹੈਲਪ ਹੋ ਜਾਵੇ ਤੇ ਉਹ ਜਲਦੀ ਫ੍ਰੀ ਹੋ ਕੇ ਮੇਰੇ ਕੋਲ ਆ ਜਾਵੇ। ਇੰਨੇ ਸਾਲਾਂ ਬਾਅਦ ਮੈਂ ਆਇਆ ਸੀ, ਉਸ ਤੋਂ ਜੁਦਾਈ ਦਾ ਇੱਕ ਪਲ ਵੀ ਬਰਦਾਸ਼ਤ ਨਹੀਂ ਹੋ ਰਿਹਾ ਸੀ ਤੇ ਉਸ ਨੂੰ ਸਮਾਂ ਹੀ ਨਹੀਂ ਮਿਲ ਰਿਹਾ ਸੀ ਮੇਰੇ ਲਈ। ਪਹਿਲਾਂ ਉਹ ਪੂਰਾ ਦਿਨ ਕੱਪੜੇ ਧੋਣ ਵਿੱਚ ਬਿਜ਼ੀ ਰਹੀ, ਹੁਣ ਖਾਣਾ ਬਣਾ ਰਹੀ ਸੀ ਤੇ ਬਾਅਦ ਵਿੱਚ ਰਸੋਈ ਸਮੇਟਣ ਵਿੱਚ ਲੱਗ ਜਾਂਦੀ, ਭਾਂਡੇ ਧੋਣ ਲੱਗ ਜਾਂਦੀ। ਇਸ ਤਰ੍ਹਾਂ ਕਰਦੇ ਹੋਏ ਜਦੋਂ ਕਮਰੇ ਵਿੱਚ ਆਉਂਦੀ, ਸ਼ਾਇਦ ਥੱਕ ਕੇ ਸੌਂ ਚੁੱਕਿਆ ਹੁੰਦਾ। ਮੇਰੀ ਗੱਲ ਸੁਣ ਕੇ ਇੱਕ ਭਾਬੀ ਮੂੰਹ ਬਣਾਉਂਦੇ ਹੋਏ ਉੱਠ ਗਈ, ਜਦਕਿ ਦੂਜੀ ਢੀਠ ਬਣੀ ਹੋਈ ਬੈਠੀ ਰਹੀ। ਉਸ ਨੇ ਜਾ ਕੇ ਮਨਦੀਪ ਦੀ ਹੈਲਪ ਕਰਵਾਈ। ਖਾਣਾ ਖਾਣ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਆ ਕੇ ਬੇਚੈਨੀ ਨਾਲ ਮਨਦੀਪ ਦਾ ਇੰਤਜ਼ਾਰ ਕਰਨ ਲੱਗਿਆ, ਪਰ ਘੰਟਾ ਬੀਤ ਚੁੱਕਿਆ ਸੀ, ਮਨਦੀਪ ਨਹੀਂ ਆਈ ਸੀ। ਆਖਿਰਕਾਰ ਮੈਂ ਖੁਦ ਹੀ ਤੰਗ ਆ ਕੇ ਕਮਰੇ ਤੋਂ ਬਾਹਰ ਨਿਕਲਿਆ ਤੇ ਸਿੱਧਾ ਰਸੋਈ ਵਿੱਚ ਚਲਾ ਗਿਆ, ਕਿਉਂਕਿ ਮੈਂ ਜਾਣਦਾ ਸੀ ਕਿ ਉਹ ਇੱਥੇ ਹੋਵੇਗੀ। ਇਹੀ ਗੱਲ ਸੱਚ ਸਾਬਤ ਹੋਈ ਸੀ। ਉਹ ਰਸੋਈ ਵਿੱਚ ਭਾਂਡਿਆਂ ਦੇ ਢੇਰ ਦੇ ਨਾਲ ਖੜ੍ਹੀ ਸੀ। ਇੱਕ ਪਾਸੇ ਕਾਫ਼ੀ ਸਾਰੇ ਭਾਂਡੇ ਧੋਤੇ ਹੋਏ ਰੱਖੇ ਸੀ, ਪਰ ਬਹੁਤ ਸਾਰੇ ਭਾਂਡੇ ਅਜੇ ਧੋਣ ਵਾਲੇ ਸੀ। ਮਨਦੀਪ, ਤੂੰ ਇਕੱਲੀ ਭਾਂਡੇ ਕਿਉਂ ਧੋ ਰਹੀ ਹੈਂ? ਕੰਮ ਵਾਲੀ ਕਿੱਥੇ ਹੈ? ਤੇ ਭਾਬੀ ਨੂੰ ਹੀ ਬੁਲਾ ਲੈਂਦੀ, ਉਹ ਤੇਰੀ ਹੈਲਪ ਕਰਵਾ ਦਿੰਦੀ। ਤਾਂ ਮਨਦੀਪ ਨੇ ਸਿਰ ਝੁਕਾ ਲਿਆ ਤੇ ਕਹਿਣ ਲੱਗੀ, ਕੋਈ ਗੱਲ ਨਹੀਂ, ਥੋੜ੍ਹੇ ਜਿਹੇ ਭਾਂਡੇ ਨੇ, ਮੈਂ ਧੋ ਕੇ ਆ ਜਾਂਦੀ ਹਾਂ। ਤੁਸੀਂ ਸੌਂ ਨਾ ਜਾਇਓ, ਮੈਨੂੰ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ। ਉਸਨੇ ਪਿਆਰ ਭਰੀਆਂ ਨਜ਼ਰਾਂ ਨਾਲ ਮੇਰੇ ਵੱਲ ਦੇਖਦੇ ਹੋਏ ਕਿਹਾ।
ਤਾਂ ਮੈਂ ਉਸਦਾ ਸਿਰ 'ਤੇ ਹੱਥ ਫੇਰਿਆ ਤਾਂ ਉਸਦੇ ਨਾਲ ਭਾਂਡੇ ਧੁਆਉਣ ਲੱਗਾ। "ਤੁਸੀਂ ਕਿਉਂ ਕਰ ਰਹੇ ਹੋ, ਮੈਂ ਖੁਦ ਹੀ ਭਾਂਡੇ ਧੋ ਲਵਾਂਗੀ। ਇਹ ਕੋਈ ਇੰਨਾ ਵੱਡਾ ਮੁਸ਼ਕਲ ਕੰਮ ਨਹੀਂ ਜੋ ਮੈਂ ਨਾ ਕਰ ਸਕਾਂ।" ਉਸਨੇ ਮੈਨੂੰ ਤਸੱਲੀ ਦਿੰਦੇ ਹੋਏ ਕਿਹਾ ਸੀ ਤੇ ਰਸੋਈ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਂ ਜ਼ਿੱਦ ਕਰਕੇ ਉੱਥੇ ਖੜ੍ਹਾ ਰਿਹਾ ਤੇ ਉਸ ਨਾਲ ਸਾਰੇ ਭਾਂਡੇ ਧੁਆ ਕੇ ਅੰਦਰ ਹੱਥ ਫੜ ਕੇ ਉਸਨੂੰ ਕਮਰੇ ਵਿੱਚ ਲੈ ਆਇਆ। ਅਗਲੀ ਸੁਬਾਹ ਫਿਰ ਤੋਂ ਸੁਬਾਹ ਹੀ ਮਨਦੀਪ ਕਮਰੇ 'ਚੋਂ ਚਲੀ ਗਈ। ਮੈਂ ਉਸਨੂੰ ਕਿਹਾ ਕਿ ਮੇਰੇ ਕੋਲ ਹੀ ਪਈ ਰਹਿ, ਤਾਂ ਉਹ ਕਹਿਣ ਲੱਗੀ ਕਿ ਨਹੀਂ, ਸਭ ਦੇ ਲਈ ਨਾਸ਼ਤਾ ਬਣਾਉਣਾ ਹੈ, ਢੇਰ ਸਾਰੇ ਕੰਮ ਨੇ, ਕੰਮਾਂ ਵਿੱਚ ਦੇਰ ਹੋ ਜਾਵੇਗੀ ਤਾਂ ਮੰਮੀ ਜੀ ਬਹੁਤ ਜ਼ਿਆਦਾ ਝਿੜਕਦੀ ਹੈ। ਉਹਨਾਂ ਨੂੰ ਹਰ ਕੰਮ ਟਾਈਮ 'ਤੇ ਚੰਗੀ ਤਰ੍ਹਾਂ ਕੀਤਾ ਹੋਇਆ ਚਾਹੀਦਾ ਹੈ। ਇਸ ਲਈ ਮੈਨੂੰ ਹੁਣੇ ਜਾਣਾ ਹੈ, ਨਹੀਂ ਤਾਂ ਮੇਰੀਆਂ ਸ਼ਾਮਤ ਆ ਜਾਏਗੀ। ਤੁਹਾਡਾ ਕੀ ਹੋਵੇਗਾ? ਤੁਸੀਂ ਤਾਂ ਮਜ਼ੇ ਨਾਲ ਮਾਂ ਦੇ ਕੋਲ ਹੀ ਬੈਠ ਜਾਓਗੇ। ਉਹ ਹੱਸਦੇ ਹੋਏ ਕਹਿ ਕੇ ਚਲੀ ਗਈ ਸੀ, ਜਦ ਕਿ ਮੈਂ ਸੋਚ ਵਿੱਚ ਪੈ ਗਿਆ ਸੀ। ਘਰ ਦੇ ਲੋਕਾਂ ਦਾ ਵਿਵਹਾਰ ਮੇਰੇ ਲਈ ਅਜੀਬ ਹੀ ਸੀ। ਕੋਈ ਵੀ ਮਨਦੀਪ ਦੇ ਬਾਰੇ ਵਿੱਚ ਗੱਲ ਨਹੀਂ ਕਰਦਾ ਸੀ। ਉਹ ਤਾਂ ਅਹਿਸਾਸ ਨਹੀਂ ਕਰਦਾ ਸੀ। ਇਕੱਲੀ ਕੰਮਾਂ ਵਿੱਚ ਲੱਗੀ ਰਹਿੰਦੀ ਤੇ ਕੋਈ ਪੁੱਛਦਾ ਤੱਕ ਨਹੀਂ ਸੀ। ਹਾਲਾਂਕਿ ਹੋਣਾ ਤਾਂ ਇਹ ਚਾਹੀਦਾ ਸੀ ਕਿ ਮਨਦੀਪ ਦੇ ਪਤੀ ਦੀ ਸਭ ਤੋਂ ਜ਼ਿਆਦਾ ਕਮਾਈ ਆ ਰਹੀ ਸੀ। ਉਸ ਨੂੰ ਤਾਂ ਪਲਕਾਂ 'ਤੇ ਬਿਠਾਇਆ ਜਾਂਦਾ, ਉਸ ਦੇ ਨਾਜ਼-ਨਖਰੇ ਉਠਾਏ ਜਾਂਦੇ, ਪਰ ਇੱਥੇ ਤਾਂ ਸਭ ਕੁਝ ਉਲਟਾ ਹੋ ਰਿਹਾ ਸੀ। ਘਰ ਦੀ ਮਹਾਰਾਣੀ ਤੋਂ ਜ਼ਿਆਦਾ ਉਹ ਘਰ ਦੀ ਨੌਕਰਾਣੀ ਬਣੀ ਹੋਈ ਸੀ। ਇਹ ਗੱਲ ਮੈਨੂੰ ਬਰਦਾਸ਼ਤ ਨਹੀਂ ਹੋ ਰਹੀ ਸੀ। ਮਨਦੀਪ ਅੱਜ ਦੇ ਦੌਰ ਦੀ ਪੜ੍ਹੀ-ਲਿਖੀ ਤੇ ਮਾਡਰਨ ਕੁੜੀ ਸੀ, ਜੋ ਬਹੁਤ ਸੋਹਣੀ ਹੋਣ ਦੇ ਨਾਲ ਬਹੁਤ ਸਿਆਣੀ ਵੀ ਸੀ। ਆਪਣੀ ਗੱਲ ਕਹਿ ਦੇਣ ਦੇ ਲਈ ਬਹੁਤ ਜ਼ਿਆਦਾ ਬੇਬਾਕ ਸੀ। ਉਹ ਕਦੇ ਵੀ ਕਿਸੇ ਦਾ ਅੱਤਿਆਚਾਰ ਬਰਦਾਸ਼ਤ ਨਹੀਂ ਕਰਦੀ ਸੀ ਤੇ ਹੁਣ ਘਰ ਦੇ ਕੰਮਾਂ ਵਿੱਚ ਸਭ ਦੇ ਜ਼ੁਲਮ ਬਰਦਾਸ਼ਤ ਕਰਦੇ ਹੋਏ ਵੀ ਉਹ ਬਿਲਕੁਲ ਚੁੱਪ ਸੀ। ਕੁਝ ਤਾਂ ਇਸ ਤਰ੍ਹਾਂ ਸੀ ਜੋ ਮੇਰੀਆਂ ਨਜ਼ਰਾਂ ਤੋਂ ਓਹਲੇ ਸੀ, ਜਿਸ ਦੇ ਬਾਰੇ ਵਿੱਚ ਪਤਾ ਲਗਾਉਣਾ ਜ਼ਰੂਰੀ ਸੀ। ਮੈਂ ਚੁੱਪਚਾਪ ਕਮਰੇ 'ਚੋਂ ਬਾਹਰ ਨਿਕਲ ਗਿਆ। ਮੇਰੀ ਪਤਨੀ ਇਕੱਲੀ ਨਾਸ਼ਤੇ ਦੀ ਤਿਆਰੀ ਵਿੱਚ ਲੱਗੀ ਹੋਈ ਸੀ। ਮੈਨੂੰ ਦੇਖ ਕੇ ਬਹੁਤ ਜ਼ਿਆਦਾ ਗੁੱਸਾ ਆਇਆ। ਨਾਸ਼ਤਾ ਸਭ ਨੂੰ ਕਰਵਾਉਣ ਤੋਂ ਬਾਅਦ ਉਸਨੇ ਭਾਂਡੇ ਇਕੱਠੇ ਕਰਕੇ ਧੋਤੇ, ਫਿਰ ਸਭ ਦੇ ਕੱਪੜੇ ਇਕੱਠੇ ਕਰਕੇ ਧੋਣ ਦੇ ਲਈ ਚਲੀ ਗਈ ਤੇ ਇੱਥੇ ਹੀ ਮੇਰਾ ਧੀਰਜ ਖ਼ਤਮ ਹੋ ਗਿਆ। ਮੈਂ ਕਿਹਾ, "ਮਾਂ, ਇਹ ਕੀ ਹੈ? ਕਿਉਂ ਮਨਦੀਪ ਸਭ ਦੇ ਕੰਮ ਕਰਦੀ ਫਿਰ ਰਹੀ ਹੈ? ਚਲੋ ਖਾਣਾ ਵਗੈਰਾ ਬਣਾਉਣਾ ਤਾਂ ਠੀਕ ਹੈ, ਪਰ ਇਸ ਤੇ ਸਭ ਲੋਕਾਂ ਨੇ ਇੰਨਾ ਬੋਝ ਕਿਉਂ ਭਰਿਆ ਹੈ? ਜਿਵੇਂ ਤੁਹਾਨੂੰ ਸਰਦੀ ਲੱਗਦੀ ਹੈ, ਉਸੇ ਤਰ੍ਹਾਂ ਉਸ ਨੂੰ ਵੀ ਲੱਗਦੀ ਹੋਵੇਗੀ। ਮੇਰਾ ਇੰਨਾ ਕਹਿਣਾ ਸੀ ਕਿ ਗਜ਼ਬ ਹੋ ਗਿਆ। ਮਨਦੀਪ ਨੇ ਭਿੱਜੀਆਂ ਅੱਖਾਂ ਨਾਲ ਮੇਰੇ ਵੱਲ ਦੇਖਿਆ, ਜਦਕਿ ਮੇਰੀ ਮਾਂ ਨੂੰ ਬਹੁਤ ਗੁੱਸਾ ਆਇਆ ਸੀ ਤੇ ਮਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ। ਕਹਿਣ ਲੱਗੀ, "ਹਾਂ ਹਾਂ, ਅਸੀਂ ਤੇਰੇ 'ਤੇ ਬੋਝ ਬਣ ਗਏ ਹਾਂ ਤੇ ਇੰਨਾ ਬੋਝ ਬਣ ਗਏ ਹਾਂ ਤਾਂ ਹੁਣ ਸਾਨੂੰ ਘਰ ਤੋਂ ਬਾਹਰ ਕੱਢ ਦੇ।" ਮਾਂ ਤਾਂ ਕਿੱਥੋਂ ਤੋਂ ਕਿੱਥੇ ਸ਼ੁਰੂ ਹੋਈ ਸੀ ਤੇ ਕਿੱਥੇ ਬੱਸ ਕੀਤੀ। ਮੈਂ ਮਾਂ ਦੇ ਕਮਰੇ ਦੇ ਕੋਲ ਹੀ ਬੈਠ ਗਿਆ। ਕਹਿਣ ਲੱਗਾ, "ਮਾਂ, ਮੇਰਾ ਇਹ ਮਤਲਬ ਬਿਲਕੁਲ ਨਹੀਂ ਸੀ, ਪਰ ਸਭ ਲੋਕ ਆਪਣੇ-ਆਪਣੇ ਕੰਮ ਕਰਿਆ ਕਰਨਾ, ਮਨਦੀਪ ਨੂੰ ਵੀ ਇਨਸਾਨ ਸਮਝਣਾ। ਕੱਲ੍ਹ ਤੋਂ ਮੈਂ ਆਇਆ ਹਾਂ, ਇਸ ਨੂੰ ਮੇਰੇ ਕੋਲ ਬੈਠਣ ਦੇ ਲਈ ਟਾਈਮ ਤੱਕ ਨਹੀਂ ਮਿਲਿਆ। ਇਸ ਨੂੰ ਵੀ ਤੇ ਇੰਨੀ ਠੰਢ ਲੱਗਦੀ ਹੋਵੇਗੀ ਨਾ।" ਮੈਂ ਤਰੀਕੇ ਨਾਲ ਗੱਲ ਕੀਤੀ ਤਾਂ ਮਾਂ ਹਾਂ ਕਹਿ ਕੇ ਚੁੱਪ ਕਰ ਗਈ, ਪਰ ਘੂਰਨ ਵਾਲੀਆਂ ਨਜ਼ਰਾਂ ਨਾਲ ਵਾਰ-ਵਾਰ ਮਨਦੀਪ ਵੱਲ ਦੇਖ ਰਹੀ ਸੀ। ਉਹ ਆਪਣਾ ਕੰਮ ਕਰਨ ਲੱਗ ਗਈ ਤੇ ਰਾਤ ਨੂੰ ਜਦੋਂ ਕਮਰੇ ਵਿੱਚ ਮੇਰੇ ਕੋਲ ਆਈ ਤਾਂ ਕਹਿਣ ਲੱਗੀ, "ਮਨਿੰਦਰ, ਮੰਮੀ ਜੀ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਨਾ ਕਰਿਓ। ਮੈਂ ਕਰ ਲਵਾਂਗੀ। ਘਰ ਦੇ ਕੰਮ ਇੰਨੇ ਵੀ ਮੁਸ਼ਕਲ ਨਹੀਂ ਹਨ।" ਮੈਂ ਹੈਰਾਨੀ ਨਾਲ ਉਸਦੇ ਵੱਲ ਦੇਖਿਆ, "ਇਹ ਤੂੰ ਕੀ ਕਹਿ ਰਹੀ ਹੈਂ ਮਨਦੀਪ?" ਉਹ ਹੱਸਣ ਲੱਗੀ। ਮਨਦੀਪ ਬਹੁਤ ਮਾਡਰਨ ਸੀ। ਜਦੋਂ ਵਿਆਹ ਹੋ ਕੇ ਸਾਡੇ ਘਰ ਆਈ ਸੀ ਤਾਂ ਉਸਨੂੰ ਇੱਕ ਵੀ ਕੰਮ ਨਹੀਂ ਕਰਨਾ ਆਉਂਦਾ ਸੀ। ਮੈਂ ਹੱਸਿਆ ਕਰਦਾ ਸੀ ਜਦੋਂ ਉਹ ਛੋਟੇ-ਛੋਟੇ ਕੰਮਾਂ ਦੇ ਲਈ ਵੀ ਇੰਟਰਨੈੱਟ ਤੋਂ ਮਦਦ ਲੈਂਦੀ ਸੀ। ਮੇਰੇ ਦੁਬਈ ਜਾਣ ਤੋਂ ਬਾਅਦ ਉਹ ਸਾਰੇ ਕੰਮ ਇਸ ਤਰ੍ਹਾਂ ਸਿੱਖ ਗਈ ਸੀ ਕਿ ਬਿਨਾਂ ਗਲਤੀ ਕੀਤੇ ਸਾਰੇ ਕੰਮ ਕਰਦੀ ਸੀ। ਪਹਿਲਾਂ ਉਹ ਕਿਸੇ ਵੀ ਗੱਲ ਨੂੰ ਬਰਦਾਸ਼ਤ ਨਹੀਂ ਕਰਦੀ ਸੀ, ਹੁਣ ਮਾਂ ਦੀ ਝਿੜਕ ਵੀ ਚੁੱਪਚਾਪ ਸਹਿ ਲੈਂਦੀ ਸੀ। ਇਸ ਵਿੱਚ ਇੰਨਾ ਧੀਰਜ ਕਿਵੇਂ ਆਇਆ? ਇਹ ਗੱਲ ਜਦੋਂ ਮੈਂ ਉਸ ਨੂੰ ਪੁੱਛੀ ਤਾਂ ਉਸ ਨੇ ਮੁਸਕਰਾਉਂਦੇ ਹੋਏ ਕਿਹਾ, "ਮਨਿੰਦਰ, ਸਮੇਂ ਦੇ ਨਾਲ ਹਰ ਇਨਸਾਨ ਬਦਲ ਜਾਂਦਾ ਹੈ। ਜੇ ਮੈਂ ਵੀ ਬਦਲ ਗਈ ਹਾਂ ਤਾਂ ਇਸ ਵਿੱਚ ਕਿਹੜੀ ਵੱਡੀ ਗੱਲ ਹੈ? ਆਪਣਾ ਘਰ ਵਸਾਉਣ ਦੇ ਲਈ ਤਾਂ ਕੁੜੀਆਂ ਪਤਾ ਨਹੀਂ ਕੀ ਕੁਝ ਕਰਦੀਆਂ ਨੇ।" ਇਹ ਕਹਿੰਦੇ ਹੋਏ ਉਸ ਦੇ ਚਿਹਰੇ 'ਤੇ ਇੱਕ ਪਲ ਦੇ ਲਈ ਉਦਾਸੀ ਛਾ ਗਈ। ਅੱਖਾਂ ਵਿੱਚ ਕੋਈ ਗਹਿਰਾ ਦੁੱਖ ਨਜ਼ਰ ਆਇਆ ਸੀ। ਮੈਂ ਤੁਰੰਤ ਨੋਟ ਕੀਤਾ ਸੀ, ਪਰ ਜਦੋਂ ਉਸ ਤੋਂ ਪੁੱਛਿਆ ਤਾਂ ਉਹ ਗੱਲ ਬਦਲ ਗਈ। ਉਹ ਕਹਿਣ ਲੱਗੀ, "ਤੁਹਾਨੂੰ ਵਹਿਮ ਹੋਇਆ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।" ਸੁਬ੍ਹਾ ਮੈਂ ਅਜੇ ਸੁੱਤਾ ਹੀ ਸੀ ਜਦੋਂ ਮਨਦੀਪ ਕਮਰੇ ਵਿੱਚੋਂ ਚਲੀ ਗਈ ਤੇ ਮੈਨੂੰ ਪਤਾ ਹੀ ਨਹੀਂ ਲੱਗਿਆ। ਮੈਂ ਕਮਰੇ 'ਚੋਂ ਬਾਹਰ ਨਿਕਲਿਆ ਤਾਂ ਇੱਕਦਮ ਭਾਂਡੇ ਟੁੱਟਣ ਦੀ ਆਵਾਜ਼ ਆਈ। ਮੈਂ ਜਲਦੀ ਅੱਗੇ ਵਧਿਆ, ਪਰ ਅਗਲਾ ਦ੍ਰਿਸ਼ ਦੇਖ ਕੇ ਹੈਰਾਨ ਹੋ ਗਿਆ। ਮੈਂ ਕਦੇ ਹੈਰਾਨੀ ਨਾਲ ਮਨਦੀਪ ਵੱਲ ਦੇਖ ਰਿਹਾ ਸੀ ਤੇ ਕਦੇ ਮਾਂ ਵੱਲ ਦੇਖ ਰਿਹਾ ਸੀ। ਕਦੇ ਅੱਖਾਂ ਦੇਖਿਆਂ ਝੂਠ ਲੱਗ ਰਿਹਾ ਸੀ ਤੇ ਕੰਨਾਂ ਸੁਣਿਆਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ।
ਅੱਜ ਠੰਢ ਬਹੁਤ ਜ਼ਿਆਦਾ ਸੀ, ਪਰ ਮਨਦੀਪ ਨੇ ਸਭ ਦੇ ਲਈ ਨਾਸ਼ਤਾ ਬਣਾਇਆ। ਹੁਣ ਸਰਦੀ ਦੀ ਵਜ੍ਹਾ ਨਾਲ ਉਸਦੇ ਹੱਥ ਕੰਬ ਰਹੇ ਸੀ। ਨਾਸ਼ਤਾ ਦਿੰਦੇ ਹੋਏ ਉਸਦੇ ਹੱਥਾਂ ਵਿੱਚੋਂ ਟਰੇ ਡਿੱਗ ਗਈ ਸੀ ਤੇ ਮਾਂ ਨੇ ਉਸ ਨੂੰ ਗਾਲ੍ਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਮਾਂ ਨੇ ਗਾਲ੍ਹਾਂ ਦੀ ਕੋਈ ਕਸਰ ਨਹੀਂ ਛੱਡੀ। ਉਸ ਨੂੰ ਉਸ ਦੀ ਮਾਂ, ਪਿਓ ਤੱਕ ਦੀਆਂ ਗਾਲ੍ਹਾਂ ਦੇ ਰਹੀ ਸੀ। ਮੈਂ ਮਾਂ ਦੀਆਂ ਗੱਲਾਂ ਸੁਣ ਕੇ ਇੱਕ ਪਲ ਦੇ ਲਈ ਹੈਰਾਨ ਹੋਇਆ ਸੀ ਤੇ ਇਸ ਤੋਂ ਜ਼ਿਆਦਾ ਹੈਰਾਨ ਮਨਦੀਪ ਦੇ ਲਈ ਹੋਇਆ ਸੀ, ਜੋ ਚੁੱਪਚਾਪ ਆਪਣੇ ਮਾਂ-ਪਿਓ ਦੇ ਖ਼ਿਲਾਫ਼ ਇੰਨੀਆਂ ਗੱਲਾਂ ਬਰਦਾਸ਼ਤ ਕਰ ਰਹੀ ਸੀ। ਮੈਨੂੰ ਵਾਕਿਆ ਹੀ ਨਹੀਂ ਲੱਗਿਆ ਕਿ ਇਹ ਉਹੀ ਮਨਦੀਪ ਹੈ ਜਿਸ ਨੂੰ ਮੈਂ ਵਿਆਹ ਕਰਕੇ ਆਪਣੇ ਘਰ ਲੈ ਆਇਆ ਸੀ। ਤਾਂ ਮੈਂ ਅੱਗੇ ਵਧਿਆ। ਮੈਨੂੰ ਆਪਣੀ ਪਤਨੀ ਦੀ ਇੰਨੀ ਬੇਇੱਜ਼ਤੀ ਬਰਦਾਸ਼ਤ ਨਹੀਂ ਹੋਈ। ਭਾਬੀਆਂ ਤੇ ਦੀਦੀ ਸਭ ਮਨਦੀਪ 'ਤੇ ਹੱਸ ਰਹੇ ਸੀ। ਭੈਣ-ਭਰਾ ਵੀ ਇਹ ਸਾਰਾ ਤਮਾਸ਼ਾ ਦੇਖ ਰਹੇ ਸਨ, ਦੇਖਦੇ ਹੋਏ ਨਾਸ਼ਤਾ ਕਰ ਰਹੇ ਸਨ। ਸਭ ਦੇ ਚਿਹਰੇ 'ਤੇ ਦੱਬੀ-ਦੱਬੀ ਮੁਸਕਰਾਹਟ ਸੀ। ਮੈਂ ਜਾ ਕੇ ਮਨਦੀਪ ਦਾ ਹੱਥ ਫੜਿਆ ਤੇ ਕਿਹਾ, "ਅੱਜ ਤੋਂ ਬਾਅਦ ਤੈਨੂੰ ਕੋਈ ਜ਼ਰੂਰਤ ਨਹੀਂ ਹੈ ਕਿਸੇ ਦੇ ਲਈ ਨਾਸ਼ਤਾ ਬਣਾਉਣ ਦੀ। ਸਭ ਆਪਣੇ-ਆਪਣੇ ਕੰਮ ਖੁਦ ਕਰ ਸਕਦੇ ਨੇ। ਚੱਲ ਮੇਰੇ ਨਾਲ।" ਇਹ ਕਹਿੰਦੇ ਹੋਏ ਮੈਂ ਮਨਦੀਪ ਦਾ ਹੱਥ ਫੜ ਕੇ ਉਸ ਨੂੰ ਕਮਰੇ ਵਿੱਚ ਲੈ ਆਇਆ। ਬੈੱਡ 'ਤੇ ਬਿਠਾਉਣ ਤੋਂ ਬਾਅਦ ਮੈਂ ਦਰਵਾਜ਼ਾ ਲੌਕ ਕਰ ਦਿੱਤਾ ਤੇ ਉਸ ਨੂੰ ਸਖ਼ਤੀ ਨਾਲ ਮੋਢਿਆਂ ਤੋਂ ਫੜ ਲਿਆ ਤੇ ਕਹਿਣ ਲੱਗਿਆ, "ਮੈਨੂੰ ਦੱਸ ਕੀ ਗੱਲ ਹੈ ਜਿਸ ਦੀ ਵਜ੍ਹਾ ਨਾਲ ਤੂੰ ਇਹ ਸਭ ਬਰਦਾਸ਼ਤ ਕਰ ਰਹੀ ਹੈਂ? ਤੂੰ ਇਸ ਤਰ੍ਹਾਂ ਦੀ ਤਾਂ ਨਹੀਂ ਸੀ। ਮਨਦੀਪ, ਤੂੰ ਇਸ ਤਰ੍ਹਾਂ ਦੀ ਕਿਹੜੀ ਗਲਤੀ ਕੀਤੀ ਹੈ ਜਿਸ ਦੀ ਸਜ਼ਾ ਖੁਦ ਨੂੰ ਇਸ ਤਰ੍ਹਾਂ ਦੇ ਰਹੀ ਹੈਂ? ਮੈਨੂੰ ਦੱਸ, ਘਰ ਵਾਲਿਆਂ ਨੇ ਇਸ ਤਰ੍ਹਾਂ ਦਾ ਕੀ ਕਹਿ ਰੱਖਿਆ ਹੈ ਤੈਨੂੰ ਜਿਸ ਦਾ ਡਰ ਤੈਨੂੰ ਇਹਨਾਂ ਦੇ ਅੱਗੇ ਜ਼ੁਬਾਨ ਖੋਲ੍ਹਣ ਹੀ ਨਹੀਂ ਦਿੰਦਾ? ਤੂੰ ਮੈਨੂੰ ਵੀ ਚੁੱਪ ਕਰਵਾ ਦਿੰਨੀ ਹੈਂ, ਆਪਣੇ ਲਈ ਸਟੈਂਡ ਨਹੀਂ ਲੈਂਦੀ।" ਮੇਰੀ ਗੱਲ ਸੁਣ ਕੇ ਮਨਦੀਪ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਉਹ ਕਹਿਣ ਲੱਗੀ, "ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਮੈਨੂੰ ਜਾ ਕੇ ਆਪਣਾ ਕੰਮ ਕਰਨ ਦਿਓ। ਤੁਸੀਂ ਪਤਾ ਨਹੀਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਵਹਿਮ ਪਾ ਲੈਂਦੇ ਹੋ। ਬਸ ਮੈਨੂੰ ਚੰਗਾ ਨਹੀਂ ਲੱਗਦਾ ਕਿਸੇ ਦੇ ਅੱਗੇ ਜ਼ੁਬਾਨ ਚਲਾਵਾਂ ਜਾਂ ਕਿਸੇ ਨੂੰ ਜਵਾਬ ਦੇਵਾਂ। ਉਹਨਾਂ ਦੇ ਬੁਰੇ ਵਿਵਹਾਰ ਦਾ ਜਵਾਬ ਦੇਵੇਂਗਾ।" ਇਹ ਕਹਿਣ ਤੋਂ ਬਾਅਦ ਮਨਦੀਪ ਉੱਠ ਕੇ ਕਮਰੇ 'ਚੋਂ ਬਾਹਰ ਨਿਕਲ ਗਈ। ਮੈਂ ਆਪਣਾ ਸਿਰ ਫੜ ਲਿਆ। ਨਾ ਤਾਂ ਉਹ ਮੈਨੂੰ ਦੱਸਣ ਦੇ ਲਈ ਤਿਆਰ ਸੀ ਤੇ ਨਾ ਹੀ ਮਾਂ। ਪਰ ਜ਼ਰੂਰ ਕੁਝ ਇਸ ਤਰ੍ਹਾਂ ਦਾ ਸੀ ਜਿਸ ਦੀ ਵਜ੍ਹਾ ਨਾਲ ਉਹ ਬਲੈਕਮੇਲ ਹੋਈ ਸੀ ਤੇ ਘਰ ਵਾਲਿਆਂ ਨੇ ਉਸ ਦੀ ਇਸ ਗੱਲ ਦਾ ਫ਼ਾਇਦਾ ਚੱਕਣਾ ਸ਼ੁਰੂ ਕੀਤਾ ਸੀ। ਫਿਲਹਾਲ ਮੈਂ ਵੀ ਸੋਚ ਲਿਆ ਸੀ ਕਿ ਜੋ ਵੀ ਗੱਲ ਹੈ ਜ਼ਰੂਰ ਪਤਾ ਲਗਾ ਕੇ ਰਹੂੰਗਾ, ਪਰ ਮੈਨੂੰ ਕੁਝ ਵੀ ਪਤਾ ਲਗਾਉਣ ਦੀ ਜ਼ਰੂਰਤ ਹੀ ਨਹੀਂ ਪਈ। ਮਾਂ ਤੇ ਭਾਬੀ ਆਪਸ ਵਿੱਚ ਗੱਲਾਂ ਕਰ ਰਹੀਆਂ ਸੀ। ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਮੈਨੂੰ ਵਾਕਿਆ ਆਪਣੇ ਕੰਨਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮਨਦੀਪ ਮੇਰੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੀ ਹੈ ਤੇ ਘਰ ਵਾਲੇ, ਉਹ ਤਾਂ ਕੰਮ ਸੇ ਕਮ ਮੈਨੂੰ ਦੱਸ ਸਕਦੇ ਸੀ, ਪਰ ਸਭ ਨੂੰ ਹੀ ਆਪਣੇ-ਆਪਣੇ ਫਾਇਦਿਆਂ ਦੀ ਪਈ ਹੋਈ ਸੀ। ਇੱਥੋਂ ਜਾਣ ਤੋਂ ਲਗਭਗ ਇੱਕ ਸਾਲ ਬਾਅਦ ਦੀ ਗੱਲ ਹੈ, ਘਰ ਵਿੱਚ ਕੋਈ ਆਦਮੀ ਆ ਗਿਆ ਸੀ। ਘਰ ਵਾਲਿਆਂ ਨੇ ਮਨਦੀਪ 'ਤੇ ਇਲਜ਼ਾਮ ਲਗਾ ਦਿੱਤਾ ਕਿ ਤੇਰਾ ਪਤੀ ਇੰਡੀਆ ਤੋਂ ਬਾਹਰ ਹੈ ਤੇ ਪਤੀ ਦੀ ਦੂਰੀ ਬਰਦਾਸ਼ਤ ਨਹੀਂ ਹੋ ਰਹੀ, ਇਸ ਲਈ ਗੈਰ ਮਰਦ ਨੂੰ ਕਮਰੇ ਵਿੱਚ ਬੁਲਾ ਲਿਆ ਹੈ। ਮਨਦੀਪ ਨੇ ਸਫਾਈਆਂ ਦਿੱਤੀਆਂ ਸੀ, ਪਰ ਕਿਸੇ ਨੇ ਵਿਸ਼ਵਾਸ ਨਹੀਂ ਕੀਤਾ ਸੀ। ਉਲਟਾ ਮਨਦੀਪ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਕਿ ਉਹ ਮੇਰੇ ਤੋਂ ਮਨਦੀਪ ਨੂੰ ਤਲਾਕ ਦਵਾ ਦੇਣਗੇ, ਉਸ ਦੇ ਚਰਿੱਤਰ ਦੇ ਬਾਰੇ ਵਿੱਚ ਮੈਨੂੰ ਦੱਸਣਗੇ। ਤਾਂ ਮਨਦੀਪ ਉਹਨਾਂ ਤੋਂ ਦਬ ਗਈ ਤੇ ਜਿਵੇਂ-ਜਿਵੇਂ ਘਰ ਵਾਲੇ ਕਹਿੰਦੇ, ਉਹਨਾਂ ਦੀ ਹਰ ਗੱਲ ਮੰਨਦੀ ਗਈ। ਮੇਰੇ ਤੋਂ ਦੂਰ ਨਾ ਹੋਣ ਦੀ ਖਾਤਰ ਉਸਨੇ ਆਪਣੇ ਵਿਅਕਤੀਤਵ ਨੂੰ ਕਿਤੇ ਪਿੱਛੇ ਛੱਡ ਦਿੱਤਾ ਸੀ। ਮੈਨੂੰ ਖੁਦ 'ਤੇ ਵੀ ਬਹੁਤ ਗੁੱਸਾ ਆਇਆ ਕਿ ਮੈਂ ਆਪਣੇ ਘਰ ਵਾਲਿਆਂ ਦੇ ਵਿੱਚ ਉਸਨੂੰ ਛੱਡ ਕੇ ਚਲਾ ਗਿਆ ਸੀ ਤੇ ਕਦੇ ਉਸ ਤੋਂ ਉਸਦਾ ਹਾਲ-ਚਾਲ ਪੁੱਛਣ ਦੀ ਕੋਸ਼ਿਸ਼ ਤੱਕ ਨਹੀਂ ਕੀਤੀ ਸੀ। ਕਾਸ਼ ਮੈਂ ਉਸਨੂੰ ਅਲੱਗ ਤੋਂ ਮੋਬਾਈਲ ਹੀ ਲੈ ਕੇ ਦਿੰਦਾ। ਜਦੋਂ ਉਸ 'ਤੇ ਇਹ ਕਿਆਮਤ ਟੁੱਟ ਰਹੀ ਸੀ ਤਾਂ ਉਦੋਂ ਹੀ ਮੈਨੂੰ ਇਸ ਗੱਲ ਤੋਂ ਸੁਚੇਤ ਕਰ ਦਿੰਦੀ। ਘਰ ਵਾਲਿਆਂ ਨੂੰ ਉਸਨੂੰ ਬਲੈਕਮੇਲ ਕੀਤਾ ਸੀ ਤੇ ਉਹ ਹੋ ਗਈ ਸੀ। ਉਹਨਾਂ ਦੀ ਹਰ ਗੱਲ ਨੌਕਰਾਣੀਆਂ ਦੀ ਤਰ੍ਹਾਂ ਮੰਨਣ ਲੱਗੀ। ਘਰ ਵਾਲਿਆਂ ਨੂੰ ਹੁਣ ਵੀ ਲੱਗਦਾ ਸੀ ਕਿ ਉਸ ਇਨਸਾਨ ਨੂੰ ਮਨਦੀਪ ਨੇ ਹੀ ਬੁਲਾਇਆ ਸੀ। ਉਹਨਾਂ ਦੀ ਨਜ਼ਰ ਵਿੱਚ ਮਨਦੀਪ ਚਰਿੱਤਰਹੀਣ ਤੇ ਬਦਚਲਣ ਸੀ, ਜਿਸ ਦੇ ਗੈਰ ਮਰਦਾਂ ਦੇ ਨਾਲ ਸਬੰਧ ਨੇ। ਪਰ ਇਸ ਦੇ ਬਾਵਜੂਦ ਘਰ ਵਾਲਿਆਂ ਨੇ ਮੈਨੂੰ ਹੀ ਨਹੀਂ ਦੱਸਿਆ ਤਾਂ ਕਿ ਉਹ ਮੇਰੀ ਕਮਾਈ ਖਾ ਸਕਣ ਤੇ ਮੇਰੀ ਪਤਨੀ ਨੂੰ ਬਲੈਕਮੇਲ ਕਰਦੇ ਹੋਏ ਸਾਰੀ ਜ਼ਿੰਦਗੀ ਆਪਣੇ ਇਸ਼ਾਰਿਆਂ 'ਤੇ ਨਚਾ ਸਕਣ। ਮੇਰੇ ਨਾਲ ਕਿਸੇ ਨੇ ਵਫ਼ਾ ਨਹੀਂ ਕੀਤੀ ਸੀ। ਮੈਂ ਸਿਰ ਫੜ ਕੇ ਬੈਠਾ ਹੋਇਆ ਸੀ। ਉਸੇ ਪਲ ਮਨਦੀਪ ਕਮਰੇ ਵਿੱਚ ਆਈ ਤੇ ਕਹਿਣ ਲੱਗੀ, ਮੈਂ ਤੁਹਾਨੂੰ ਜ਼ਰੂਰੀ ਗੱਲ ਦੱਸਣੀ ਹੈ। ਮੈਂ ਉਸਦੇ ਸਾਹਮਣੇ ਇਹ ਜ਼ਾਹਿਰ ਕੀਤਾ ਕਿ ਮੈਨੂੰ ਕੁਝ ਨਹੀਂ ਪਤਾ ਤੇ ਫਿਰ ਉਹ ਸ਼ੁਰੂ ਤੋਂ ਆਖਰ ਤੱਕ ਸਾਰੀ ਗੱਲ ਮੈਨੂੰ ਦੱਸਦੀ ਚਲੀ ਗਈ। ਕਹਿਣ ਲੱਗੀ, ਜਿਸ ਦੀ ਚਾਹੋ ਮੈਂ ਉਸ ਦੀ ਕਸਮ ਖਾਣ ਦੇ ਲਈ ਤਿਆਰ ਹਾਂ। ਆਪਣੀ ਬੇਗੁਨਾਹੀ ਵਿੱਚ ਕੋਈ ਸਬੂਤ ਦੇਣ ਦੇ ਲਈ ਤਿਆਰ ਹਾਂ। ਮੇਰਾ ਵਿਸ਼ਵਾਸ ਕਰੋ, ਮੈਂ ਪਾਪੀ ਨਹੀਂ ਹਾਂ। ਮੇਰਾ ਉਸ ਇਨਸਾਨ ਨਾਲ ਕੋਈ ਸਬੰਧ ਨਹੀਂ ਸੀ, ਪਰ ਤੁਹਾਡੇ ਘਰ ਵਾਲਿਆਂ ਨੇ ਮੈਨੂੰ ਉਸ ਆਦਮੀ ਦੀਆਂ ਧਮਕੀਆਂ ਦੇ ਕੇ ਇੱਕ ਬੇਗੁਨਾਹ ਨੂੰ ਗੁਲਾਮ ਬਣਾ ਲਿਆ। ਹੁਣ ਮੈਂ ਜਾਣ ਗਈ ਹਾਂ ਕਿ ਉਹ ਤੁਹਾਡੇ ਨਾਲ ਵੀ ਚੰਗੇ ਨਹੀਂ ਹਨ, ਕਿਉਂਕਿ ਜੇ ਉਹ ਤੁਹਾਡੇ ਨਾਲ ਚੰਗੇ ਹੁੰਦੇ ਤਾਂ ਤੁਹਾਨੂੰ ਸੱਚਾਈ ਦੱਸਦੇ। ਉਹੀ ਸੱਚਾਈ ਜਿਸ ਦੇ ਬਾਰੇ ਵਿੱਚ ਉਹਨਾਂ ਨੇ ਅੰਨ੍ਹਾ ਵਿਸ਼ਵਾਸ ਕਰ ਰੱਖਿਆ ਹੈ। ਮੈਂ ਬਦਚਲਣ ਚੱਲਣ ਹਾਂ, ਪਰ ਉਹਨਾਂ ਨੇ ਤੁਹਾਡੇ ਤੋਂ ਇਹ ਗੱਲ ਛੁਪਾ ਲਈ। ਉਹ ਸਿਰਫ਼ ਮੇਰੇ ਤੋਂ ਬਦਲਾ ਲੈਣਾ ਚਾਹੁੰਦੇ ਨੇ ਤੇ ਮੈਨੂੰ ਦਬਾ ਕੇ ਰੱਖਣਾ ਚਾਹੁੰਦੇ ਨੇ ਤਾਂ ਕਿ ਤੁਹਾਡੇ ਪੈਸਿਆਂ 'ਤੇ ਅਯਾਸ਼ੀ ਕਰ ਸਕਣ। ਮੈਂ ਇੰਨੇ ਸਮੇਂ ਤੋਂ ਤੁਹਾਡੀ ਵਾਪਸੀ ਦਾ ਇੰਤਜ਼ਾਰ ਕਰ ਰਹੀ ਸੀ। ਚਾਹੁੰਦੀ ਸੀ ਕਿ ਤੁਹਾਡੇ ਜਾਣ ਤੋਂ ਕੁਝ ਦਿਨ ਪਹਿਲਾਂ ਤੁਹਾਨੂੰ ਦੱਸ ਦੇਵਾਂਗੀ, ਫਿਰ ਇਸ ਦਾ ਫ਼ੈਸਲਾ ਤੁਹਾਡੇ ਹੱਥ ਵਿੱਚ ਹੋਵੇਗਾ। ਪਰ ਇਸ ਤੋਂ ਪਹਿਲਾਂ ਤੁਹਾਡੇ ਨਾਲ ਕੁਝ ਸਮਾਂ ਗੁਜ਼ਾਰਾਂ, ਕੁਝ ਚੰਗੀਆਂ ਯਾਦਾਂ ਬਣਾ ਲਵਾਂ ਤਾਂ ਕਿ ਤੁਸੀਂ ਮੈਨੂੰ ਛੱਡ ਵੀ ਦੇਵੋ ਤਾਂ ਇਹ ਯਾਦਾਂ ਮੇਰੀ ਜ਼ਿੰਦਗੀ ਭਰ ਦਾ ਸਾਥੀ ਬਣ ਸਕਣ। ਤੁਸੀਂ ਮੈਨੂੰ ਗਲਤ ਸਮਝਣਾ ਚਾਹੁੰਦੇ ਹੋ ਤਾਂ ਸਮਝ ਲਓ, ਮੈਨੂੰ ਛੱਡਣਾ ਚਾਹੁੰਦੇ ਹੋ ਤਾਂ ਛੱਡ ਦਿਓ, ਪਰ ਮੇਰੀ ਇੱਕ ਗੱਲ ਯਾਦ ਰੱਖਿਓ, ਮੈਂ ਉਸ ਆਦਮੀ ਨੂੰ ਨਹੀਂ ਬੁਲਾਇਆ ਸੀ। ਮੈਂ ਸ਼ੁਰੂ ਤੋਂ ਤੁਹਾਡੇ ਨਾਲ ਵਫ਼ਾਦਾਰ ਹਾਂ ਤੇ ਹਮੇਸ਼ਾ ਵਫ਼ਾਦਾਰ ਰਹਾਂਗੀ। ਮਨਦੀਪ ਦੀਆਂ ਗੱਲਾਂ ਮੇਰੇ ਦਿਲ ਨੂੰ ਝੰਜੋੜ ਗਈਆਂ ਸੀ। ਮੈਂ ਉਸ ਨੂੰ ਗਲੇ ਲਗਾਇਆ ਤੇ ਚੁੱਪਚਾਪ ਦੁਬਈ ਵਾਪਸ ਚਲਾ ਗਿਆ। ਮਨਦੀਪ ਨੂੰ ਵੀ ਕੁਝ ਨਹੀਂ ਕਿਹਾ ਤੇ ਆਪਣੇ ਘਰ ਵਾਲਿਆਂ ਨੂੰ ਵੀ ਕੁਝ ਨਹੀਂ ਦੱਸਿਆ। ਦੁਬਈ ਜਾਣ ਤੋਂ ਬਾਅਦ ਮੈਂ ਮਨਦੀਪ ਦੇ ਪੇਪਰ ਬਣਵਾਏ ਤੇ ਉਸ ਨੂੰ ਹਮੇਸ਼ਾ-ਹਮੇਸ਼ਾ ਦੇ ਲਈ ਆਪਣੇ ਕੋਲ ਬੁਲਾ ਲਿਆ, ਕਿਉਂਕਿ ਹੁਣ ਉਸ ਨੂੰ ਆਪਣੇ ਘਰ ਵਾਲਿਆਂ ਦੇ ਸਹਾਰੇ 'ਤੇ ਨਹੀਂ ਛੱਡ ਸਕਦਾ ਸੀ, ਕਿਉਂਕਿ ਮੈਂ ਜਾਣ ਗਿਆ ਸੀ ਕਿ ਸਾਰੀ ਸਾਜ਼ਿਸ਼ ਮੇਰੇ ਘਰ ਵਾਲਿਆਂ ਨੇ ਜਾਣ-ਬੁੱਝ ਕੇ ਕੀਤੀ ਸੀ। ਉਸ ਆਦਮੀ ਨੂੰ ਵੀ ਉਹਨਾਂ ਨੇ ਹੀ ਬੁਲਾਇਆ ਸੀ ਤਾਂ ਕਿ ਮਨਦੀਪ ਦੇ ਨਾਲ ਇਲਜ਼ਾਮ ਲਗਾ ਸਕਣ ਤੇ ਉਸ ਨੂੰ ਦਬਾ ਕੇ ਰੱਖ ਸਕਣ। ਮੈਂ ਆਪਣੇ ਘਰ ਵਾਲਿਆਂ ਤੋਂ ਸਾਰੇ ਨਾਤੇ ਤੋੜ ਲਏ। ਅਜਿਹੇ ਰਿਸ਼ਤੇ ਕਿਸ ਕੰਮ ਦੇ ਜੋ ਸਿਰਫ਼ ਮਤਲਬ।